ਕੱਪੜੇ ਲਿਆਉਣ ਵਾਲੇ ਅੱਜ।
ਕਾਕਾ ਕੀ ਹੋਇਆ?
ਵਿਆਹ ਵਿਆਹ ਹੁੰਦਾ ਹੈ।
ਤੇਰਾ
ਲੈ ਨਾਲੇ ਕਹਿੰਦੇ ਚਰਨ ਨਾਲ ਤੇਰੀ ਟੁੱਟ ਗਈ।
ਆ ਬਣ ਗਈ ਦੁਬਾਰੋਂ।
ਗਰਲਫ੍ਰੈਂਡ ਹੈ ਜੀ ਉਹ।
ਹਾਂ।
ਲਓ ਜੀ, ਅੱਜ ਮੌਸਮ ਬਹੁਤ ਵਧੀਆ, ਬੱਦਲ ਬੱਦਲ ਹੋਏ ਪਏ ਨੇ ਤੇ ਅੱਜ ਵੇਖਦੇ ਆਂ ਆਪਾਂ ਬੰਤ ਕਿੱਥੇ ਆ। ਆ ਬੰਤ ਕਿਹੜੀ ਜਨਾਨੀ ਜੀ ਨਾਲ ਬੈਠਾ ਹੈ? ਬਾਈ, ਬਾਕੀ ਤਾਂ ਗੱਲ ਠੀਕ ਆ, ਆ ਭੈਣ ਜੀ ਕੌਣ ਨੇ?
ਇਹ ਨਵੇਂ ਆਈ ਨੇ ਨੰਦ ਮੇਰੀ।
ਤੇਰੀ ਨੰਦ ਹੈ?
ਹਾਂ।
ਅੱਛਾ, ਫੇਰ ਠੀਕ ਹੈ।
ਵਿਆਹ ਹੁੰਦਾ ਨਾ ਮੂਹਰੇ ਮੇਰਾ, ਉਹਦੇ ਕਰਕੇ।
ਹਾਂ ਹਾਂ ਹਾਂ, ਠੀਕ ਹੈ।
ਹਾਂ,
ਓਕੇ। ਆ ਮੈਨੂੰ ਲੱਗਦਾ ਕੋਈ ਆਉਂਦਾ ਪਿਆ ਬੰਤ।
ਆਉ ਜਾਣ ਤੇ ਫਿਰ ਆਪਾਂ ਨੇ ਕੀ ਖੱਲਾਂ ਲੈਣੀਆਂ ਨੇ।
ਇਹ ਖਿੱਲਾਂ ਦੇਣ ਹੀ ਆ ਰਿਹਾ।
ਡਰਦਾ ਨਹੀਂ ਬੰਤ ਤੂੰ ਕਿਸੇ ਤੋਂ ਹੈ?
ਨਾ ਨਾ, ਡਰ ਡੁਰ ਤਾਂ ਹੈ ਹੀ ਨਹੀਂ ਜਖੂਨ ਚ, ਜਮੀ ਨਹੀਂ ਮੱਖ।
ਜਮੀ। ਅੱਛਾ।
ਹਾਂ।
ਅੱਜ ਕਿਵੇਂ ਬੰਤ ਗੰਜਾ ਜਿਹਾ ਹੋਇਆ ਬੈਠਾ? ਅੱਛਾ, ਮੈਂ ਕਲਫ ਵੀ ਲਾਈ ਬੈਠਾ।
ਹਾਂ, ਹੋਰ ਕਰ ਕਰਾ ਕੇ ਲਿਆਉਂ ਦਾੜੀ ਨੂੰ, ਲਿਆਉਂ ਬਾਕ ਵਿਆਹ ਕੇ ਲਿਆਉਂ ਹੁਣ ਬੈਣ ਬਾਜਾਂ ਨਾਲ।
ਹੂੰ, ਠੀਕ ਆ।
ਹੂੰ।
ਤੇ ਫਿਰ ਆ ਗੱਡੀ ਨੂੰ ਫੁੱਲ ਫੁੱਲ ਕਦੋਂ ਲਾਣੇ ਆ?
ਕੱਲ ਨੂੰ ਦਲ ਚ ਪਾ ਕੇ ਲਿਆਉਂ ਗੁੱਦ ਦਾ ਮੰਗ ਰਹੇ।
ਕੱਲ ਨੂੰ ਮਗਰਲੇ ਪਾਸੇ?
ਹਾਂ।
ਪੱਕੀ ਗੱਲ ਆ?
ਕੀ ਗੱਲ ਆ, ਬਣਾਵਾਂਗੇ ਗੱਲ, ਤੂੰ ਦੇਖਦੀ ਜਾ।
ਠੀਕ ਆ। ਆ ਜਿਹੜਾ ਕਾਲਾ ਜਿਹਾ ਲਾਇਆ ਨਾ ਮਗਰ ਗੱਡੀ ਦੇ, ਇਹਨੂੰ ਲਵਾ ਦੀ।
ਇਹ ਤਾਂ ਛੜਾ ਲਹਾ ਦਾਂਗੇ।
ਇਹ ਕਹਿੰਦੇ ਸ਼ਗਨ ਮਾੜਾ ਹੁੰਦਾ ਹੈ।
ਹਾਂ ਹਾਂ, ਨਾ ਨਾ, ਫੁੱਲਾਂ, ਇਹ ਤਾਂ ਫੁੱਲਾਂ ਦੀ ਭਰੀ ਜਾਊ ਗੱਡੀ ਸਾਰੀ।
ਕਿਹੜੀ, ਲਾਲ ਫੁੱਲ ਕੇ ਗੁਲਾਬੀ?
ਗੇਂਦੇ ਦੇ ਫੁੱਲਾਂ।
ਗੇਂਦੇ ਦੇ?
ਹਾਂ।
ਹਾਂ, ਵਾਹਵਾ ਖੁਸ਼ਬੂ ਆਏਗੀ।
ਹੋਰ ਤੁਸੀਂ ਸੁਣਾਓ ਜੀ, ਕੀ ਹਾਲ?
ਬਸ ਠੀਕ ਹੈ।
ਤੁਹਾਡੇ ਵੀ ਲਾ ਚੱਲ ਪੁੱਛਿਆ ਗਿਆ, ਨਾਲੇ ਕਦੋਂ ਦੇ ਆਇਓ? ਚਾਹ ਪਾਣੀ ਪੀ ਲਿਆ ਤੁਸੀਂ?
ਕੋਈ ਗੱਲ ਨਹੀਂ, ਮੈਂ ਤਾਂ ਤੇਰੀਆਂ ਗੱਲਾਂ ਸੁਣੀ ਜਾਂਦੀ ਸੀ ਨਾ, ਤੂੰ ਕਹਿੰਦੇ ਤੇ ਫੁੱਲ ਲਾਏ ਹੋਏ ਨੇ ਕਿਤੇ।
ਹੋਰ ਦੋ ਕਿੱਲੇ ਕਬਜ਼ਾ ਲੈ ਲਿਆ ਸੀ।
ਹੈਂ? ਅੱਛਾ, ਤਾਂ ਵੱਡੇ ਕੰਮ ਹੀ ਕਰਦਾ।
ਹੋਰ ਕੰਮ ਤਾਂ ਵੱਡੇ ਹੀ ਨੇ ਸਾਡੇ।
ਬਚ ਕੇ ਰਿਓ ਇਹਦੇ ਤੋਂ।
ਹਾਂ, ਲੱਗਦਾ ਮੈਨੂੰ।
ਨਾ ਬੈਲੀ ਬੰਦੇ ਆ ਅਸੀਂ, ਊਂ ਮਾ ਦਿਲ ਦੇ ਮਾੜੇ ਨੀ, ਬੈਲਪਣਾ ਜ਼ਰੂਰ ਹੈ ਦਿਲ ਚ।
ਫਿਰ ਮੈਂ
ਕੈਸੇ ਹੋ?
ਹੈ।
ਉਹਦੇ ਉਹ ਕੱਪੜੇ ਚ ਮੈਂ ਆਲਾ ਮਹਾ ਵਿਆਹ ਆਪਣਾ।
ਆ ਦੇਖੋ, ਚਰਨੋਂ ਦਾ ਬॉयਫ੍ਰੈਂਡ ਆ ਗਿਆ।
ਹੋਰ ਕੈਸੇ ਹੋ?
ਵਧੀਆ ਬੈਠਾ ਜਾ, ਵਿਆਹ ਆ ਗਿਆ ਮਖਾ ਮੇਰਾ।
ਬਾਲ ਕਾਲੇ ਕਰਾ ਲਏ ਹੋਏ।
ਹੋਰ ਵਿਆਹ ਕਰਕੇ।
ਕਲਫ ਕਲਫ ਲਵਾਈ ਆ। ਆ ਦਾੜੀ ਨੂੰ ਵੀ ਲਵਾ ਲੈਂਦਾ ਬਾਈ।
ਨਹੀਂ,
ਪੱਗ ਕਾ ਤੋਂ?
ਇਹ ਬਾਈ ਦੇ ਕੰਮ ਪੁੱਠੇ ਨੇ।
ਮੈਂ ਬਾਹਰ ਮੰਜਾ ਦਾ ਟੁੱਟਿਆ ਪਿਆ, ਕਿੱਥੇ ਬਣਾਏਗਾ ਕੰਜਰ ਦੇ ਆ।
ਉਹ ਨਹੀਂ, ਹੁਣ ਤਾਂ ਸਮਾਨ ਆਊਗਾ ਸਾਰਾ, ਦਾਜ ਦੇਣਗੇ ਉਹ
ਹੁਣ।
ਚੌੜੇ।
ਬਹੂ ਵਾਲੇ, ਜਿਹੜੀ ਵਿਆਹ ਕੇ ਲਿਆਊ ਮੈਂ। ਇਹ ਪੂਰੀ ਲੜਕੀ ਨਣਦ ਆ ਮੇਰੀ।
ਅੱਛਾ, ਸੋਹਣੀ ਹੈ।
ਇਹਦੀ ਨਣਦ।
ਚੱਕਦਾ ਨਹੀਂ ਗਾਦਾ।
ਵਧੀਆ।
ਹੋਰ
ਮੈਂ ਠੀਕ ਆ, ਤੂੰ ਦੱਸ।
ਵੀਰੇ, ਬਾਬਾ ਕਿੱਥੇ ਗਿਆ ਸੀ?
ਹੈ?
ਕਿੱਥੇ ਗਿਆ ਸੀ?
ਆ ਚਰਨੋਂ ਕੋਲ ਜਾ ਕੇ ਆਇਆ ਭਾਈ।
ਲੈ ਨਾਲੇ ਕਹਿੰਦੇ ਚਰਨ ਨਾਲ ਤੇਰੀ ਟੁੱਟ ਗਈ।
ਆ ਬਣ ਗਈ ਦੁਬਾਰੋਂ।
ਗਰਲਫ੍ਰੈਂਡ ਹੈ ਜੀ ਉਹ।
ਹਾਂ।
ਤਾਂ ਹੀ ਖਿਲ ਰਿਹਾ ਜਾਂ ਫਿਰਦਾ।
ਅੰਬ ਲੈ ਕੇ ਦੇ ਕੇ ਆਇਆ ਉਹਨੂੰ, ਕਹਿੰਦੀ ਅੰਬ ਖਾਣੇ ਨੇ ਪਰ ਵੀਰੇ, ਕਹਿੰਦੇ ਅੰਬ ਦੇ ਆਪਾਂ, ਮੈਂ ਅੰਬ ਦੇ ਲਾ ਪਿਆ।
ਲੈ ਨਾ ਠੀਕ ਆ ਭਾਈ।
ਕਿਹੜੀ ਰੇੜੀ ਤੋਂ ਲੈ ਕੇ ਦੇ ਕੇ ਆਇਆ?
ਹਾਂ, ਇਹ ਜਗ੍ਹਾ ਅਸਲ ਲਾਇਆ, ਤੋੜ ਲਿਆ ਹਮੇ ਲੱਗਿਆ ਹੋਇਆ
ਕਿਹੜੀ ਰੇੜੀ ਤੋਂ?
ਖੇਤੋਂ ਲੈ ਆਉ ਤੂੰ।
ਬੂਟਾ ਲੈ ਕੇ ਆ ਗਏ। ਚਾਰੀ ਅੰਬ ਸੀ।
ਅੱਛਾ, ਚਾਰ ਹੀ ਅੰਬ ਬਣਾ ਕੇ ਕੇ ਚਾਰ ਬਣਾ ਕੇ ਕਿ ਐਵੇਂ ਦੇ ਕੇ ਆਇਆ?
ਆ ਚਾਰੀ ਅੰਬਾ ਆ ਬੀਬਾ। ਇਹ ਬੁੱਢੀ ਕੌਣ ਆ?
ਇਹ ਨਾਲ ਨੱਸ ਦੇ।
ਖਾਸੀ ਪਿੰਡਾ ਜਾ ਕਾਲਾ ਕਰ ਖਾ ਲੈ ਓਏ।
ਮੈਂ ਸਹੇਲੀ ਹੈ ਮੇਰੀ।
ਅੱਛਾ,
ਹਾਂ।
ਹਾਂ, ਫਰੈਂਡ ਨੇ ਇਹ ਦੋਨੇ।
ਟੀਟੂ ਭਵਾਰ ਖੇਣਾ ਨਾ।
ਹਾਂ ਹਾਂ, ਕੀ ਪਵਾਏ ਹੋਏ ਨੇ।
ਚੱਲ ਵਧੀਆ ਭਾਈ, ਵਧੀਆ।
ਹੋਰ ਸੁਣਾ, ਕੱਪੜੇ ਲਿਆ ਨਾਲੇ ਅੱਜ ਵਿਆਹ ਵਿਆਹ ਹੁੰਦਾ ਹੈ।
ਹੋਰ ਠੀਕ ਆ ਕਾਕਾ? ਕੀ ਹੋ ਗਿਆ ਤੇਰਾ?
ਇਹ ਤਾਂ ਚਰਨੋਂ ਨਾਲ ਆਊਗਾ ਲਾਲ ਸੂਟ ਪਾ ਕੇ,
ਔਰ ਵਿਆਹ ਬੱਲੀ ਲੱਤ ਹੈ ਮੇਰੀ, ਛਾਏ ਬੱਲੀ ਲੱਤ ਹੈ ਬੈਠੇ ਬੈਠੇ।
ਹੋਗਾ ਆ। ਚੱਲ ਵਧੀਆ ਭਾਈ।
ਹੁਣ ਜਿੰਨੇ ਦਿਨ ਭਾਈ ਮੇਰਾ ਵਿਆਹ ਨਹੀਂ ਹੁੰਦਾ, ਦੇਖ ਜਦੋਂ ਵਿਆਹ ਹੋ ਗਿਆ, ਛੇ ਮਹੀਨੇ ਹੋ ਗਏ ਵਿਆਹ ਹੋਏ, ਉਹਨਾਂ ਟਾਈਮ ਹੁਣ ਮੈਨੂੰ ਜੀ ਕਹਿਣਾ ਤੁਸੀਂ ਸਾਰੇ, ਕਿਉਂ ਜੀ?
ਹਾਂ ਆ ਆ ਕੋਈ ਨਾ ਦੀ ਉਹਦੇ ਸਾਹਮਣੇ ਸੋਭਾ ਸੋਭਾ ਵਧਾਉਣੀ ਆ ਤੇਰੀ।
ਉਹਨਾਂ ਟਾਈਮ ਜੀ ਕਹਿ ਕੇ ਬੁਲਾਓ। ਇਹ ਵੀ ਜਵਾਕ ਉਹ ਦਹੀਂ ਟੱਕਦਾ ਨਹੀਂ।
ਹੋਰ ਢਿੱਡ ਜਾ ਖਾਸਾ ਵਧ ਰਿਹਾ ਤੇਰਾ ਓਏ। ਚੱਲ ਕੋਈ ਨਾ।
ਖਾਂਦੇ ਪੀਂਦੇ ਕਰਦੇ ਆ ਭਾਈ, ਖਾਂਦੇ
ਖੁਸ਼ੀ ਦੇ ਮਾਰੇ
ਆ ਅਮਰੂਦ ਬਣਾ ਦੇ ਡਿੱਗਿਆ ਸਿਰ ਚ।
ਪੀਂਦੇ ਕਰਦੇ ਆ। ਮਰੂਦ ਤਾਂ ਹੁਣ ਤਾਂ ਆ ਹੁਣ ਤਾਂ ਗਾਹੀਂ ਖਾਵਾਂਗੇ।
ਖਾ ਲੈ।
ਚੱਲ ਵਧੀਆ ਵਧੀਆ
ਹੁਣ ਤਾਂ ਕਦੇ ਤੁਹਾਡਾ ਮੁੱਕਿਆ ਰਿਹਾ ਕਰੂ। ਲੈ ਮੇਰੇ ਤੇ ਵੀ ਆ ਗਏ ਦਿਨ ਹੁਣ।
ਹੈ ਹੈ ਚੱਲ ਵਧੀਆ।
ਮੈਂ ਕਹਿੰਦਾ ਹੁੰਦਾ ਸੀ ਵੀ ਚੌਦਾ ਕਦੋਂ ਮੁੱਕੇ।
ਤੇਰੇ ਮੇਰੇ ਤੋਂ ਤਾਂ ਮੇਰੇ ਤਾਂ ਹਲੇ ਆਏ ਨਹੀਂ ਵੀ ਰਿਹਾ। ਆ ਗਿਆ ਤੇਰਾ ਨਾ ਬੰਤਿਆ ਐ ਆ ਜਾਣਗੇ ਉਹਦਾ ਕਰਾ ਦੀ ਮਾਤਾ ਕਹਿ ਕੋਈ ਨਾ ਦੇਖ ਲਈ ਯਾਰ।
ਆ ਜਾਣਗੇ ਅੱਜ, ਆ ਜਾਣਗੇ ਕਰਾਂ ਤੈਨੂੰ ਮੈਂ ਕਰਾਂ ਰਿਸ਼ਤਾ। ਮੈਂ ਦੇਖੂ ਲੜਕੀ ਕੋਈ
ਹੂੰ
ਐ ਆ ਬੀਬੀ ਨੂੰ ਪੁੱਛ ਲੈ, ਟੀਚਰ
ਉਹ ਟੱਕਦਾ ਕਿਉਂ ਨਹੀਂ
ਟੀਚਰ ਕਰਦਾ ਪਤਾ ਮੈਂ ਪਤਾ ਤਾਂ ਹੈਗਾ ਤੈਨੂੰ ਮਖੌਲੀ ਆ।
ਮਲੰਗਦਾ ਆ।
ਆ ਆ ਪਾਗਲਾ ਫਿਰਦਾ ਕੰਜਰ ਦਾ।
ਤੁਹਾਡਾ ਕੀ ਖਿਆਲ ਹੈ ਜੀ? ਫਿਰ ਦੇਖ ਲਓ ਤੇ ਗੱਲ ਬਣਦੀ ਹੈ, ਮੈਂ ਤਾਂ ਕੜਾ ਪਾ ਜਾਓ, ਮੈਂ ਤਾਂ ਵਿੱਚ ਬਚਾ ਲਿਆ।
ਐ
ਤੇ ਮੇ ਮੇ ਮੇਰੀ ਮੁੰਦਰੀ
ਹਾਂ, ਤੇਰਾ ਮੁੰਦਰੀ ਤੈਨੂੰ ਦਵਾ।
ਪੈਂਡਲ ਕਰਾ ਦਾਂਗੇ। ਏ ਮੁੰਦਰੀ ਦੇ ਤੇਰੇ ਇੱਕ ਟੀਟੂ ਹੋਰ ਪਵਾ ਦਾਂਗੇ।
ਹਾਂ ਹਾਂ
ਹੈਂ।
ਟੀਟੂ ਮਹਿੰਗਾ ਪੈ ਜਾਊਗਾ।
ਕੋਈ ਨਾ, ਮੈਂ ਮਹਿੰਗਾ ਸਸਤਾ ਕੀ।
ਹਾਂ,
ਬੰਤ, ਮੈਂ ਤਾਂ ਨਾ ਚਰਨੋਂ ਤੁਰੀ ਆਉਂਦੀ ਹੈ, ਇਹਦੀ ਕਰੂ ਛਿੱਤਰ ਪਰੇਡ।
ਮੈਂ ਆਉਂਦਾ ਬਸ, ਮੈਂ ਆਉਂਦਾ ਮੜਾ ਜਾ ਪੁੱਤ,
ਭਾਈ ਜਾ,
ਹੁਣ ਬੈਠ ਵੀਰੇ ਬਾਬੇ, ਬੈਠ ਹੁਣ।
ਮੈਂ ਆਉਣਾ ਕੋਈ ਨਾ।
ਉਹ ਭਾਈ ਜਾ,
ਕੰਜਰ ਦਾ ਬਾਵਾ।
ਉਹ ਬਾਬੇ ਬਹਿ ਜਾ।
ਐ ਜੀ ਉਹਨੂੰ ਕਹੇ ਉਹ ਤਾਂ ਊਂ ਬੈਠੇ ਸੀ ਅਸੀਂ।
ਨਾ ਮੈਂ ਤਾਂ ਦੱਸੂ,
ਡਰ ਗਿਆ, ਡਰ ਗਿਆ ਬੰਤ ਇਹ।
ਚੱਲਦਾ ਚੱਲਦਾ ਚਰਨੋਂ ਤੋਂ ਚੱਲਦਾ ਹੈ।
ਮੈਂ ਤਾਂ ਦੱਸੂ।
ਹਾਂ।
ਹੈਂ? ਚਰਨੋਂ ਦਾ ਦਬਕਾ ਹੈ, ਜੋਗਾ ਵੀ ਚੱਲਦਾ ਤਾਂ ਇਹੋ ਜਿਹੀ ਗੱਲ ਨਹੀਂ, ਪਰ ਆਪਣੇ ਖੂਨ ਤੇ ਚੱਲਣ ਵਾਲਾ ਕੰਮ ਨਹੀਂ, ਮੈਂ ਨਹੀਂ ਚੱਲਦਾ ਕਿਸੇ ਨਾ ਡਰ। ਬੜਾ ਖੂਨਖਾਰ ਬੰਦਾ ਮੈਂ। ਤੁਹਾਡੇ ਪਿੰਡ ਬਾ ਗਿਆ ਸੀ ਕੇਰਾਂ ਦੀ ਲੜਾਈ ਜੀ ਹੋ ਗਈ ਸੀ ਉੱਥੇ ਮੁੰਡੇ ਖੁੰਡਿਆਂ ਦੀ।
ਅੱਛਾ, ਮੈਨੂੰ ਤਾਂ ਪਤਾ ਨਹੀਂ,
ਅਹ, ਸੁਣਿਆ ਉਹ ਫੈਰ ਫੂਰ ਦੇ ਸੁਣੇ ਹੋਣਗੇ ਤੁਸੀਂ ਪਿੰਡ ਜਾਂ ਰੇਡੂਏ ਚ ਬੋਲਿਆ ਹੋਊਗਾ ਉੱਥੇ ਤੁਹਾਡੇ ਪਿੰਡ।
ਨਹੀਂ, ਉਹ ਪਟਾਕੇ ਚੱਲੇ ਸੀ
ਟੱਕ ਹੀ ਨਹੀਂ ਫਾਇਰ ਹੋਈ ਸੀ।
ਨਾ, ਉਹ ਤਾਂ ਕੁੱਕੜ ਬੰਬ ਸੀਗੇ,
ਮੈਂ ਤਾਂ ਨਹੀਂ ਸੁਣਿਆ, ਐਡੇ ਮੇਰੇ ਕੰਨ ਬੋਲੇ ਤਾਂ ਹੈ ਨਹੀਂ ਵੀ ਮੈਨੂੰ ਕੁਝ ਪਤਾ ਨਾ ਲੱਗਿਆ ਵੇ।
ਬਹੁਤ ਗੋ- ਬਹੁਤ ਗੋਲਾਬਾਰੀ ਹੋਈ ਹੈ ਬਲਾਡੇ ਚ, ਬਹੁਤ ਗੋਲਾਬਾਰੀ ਹੋਈ ਹੈ।
ਉਹ ਤਾਂ ਗੰਡਾ ਬੰਬ ਸੀਗੇ।
ਫਾਇਰ ਬਾਲੇ ਚੱਲੇ ਨੇ ਤੁਹਾਡੇ ਪਿੰਡ ਤਾਂ। ਮੇਰਾ ਬਹੁਤ ਬੈਰ ਰਿਹਾ।
ਕਿਹੜੇ ਘਰਾਂ ਚ?
ਹੈ? ਚੱਲ ਆਏ ਹੁਣ ਸਿੱਧਾ ਮੱਥਾ ਕਿਉਂ ਨਾ ਲੈਣਾ, ਹੁਣ ਬਾਈਸਾਂ ਪਈਆਂ ਪਵਾਈਆਂ ਚ ਆਪਾਂ ਕਾਹਨੂੰ ਛੇੜਨੀਆਂ ਨੇ।
ਕਿਹੜੇ ਘਰਾਂ ਚ?
ਹੂੰ, ਜਿੰਨੀ ਗੱਲ ਟਲੀ ਹੋਈ ਹੈ ਟਲੀ ਰਹਿਣ ਦੇ, ਕਿਉਂ ਜੀ?
ਚੱਲ ਮਰਜ਼ੀ ਹੈ ਤੇਰੀ, ਨਹੀਂ ਦੱਸਣਾ ਨਾ ਦੱਸ ਦੇ।
ਹਾਂ, ਹੋਰ ਪਰ ਤੁਸੀਂ ਸੂਟ ਸੈੱਟ ਲੈਂਦਾ ਕੋਈ ਵਿਆਹ ਬਾਰ?
ਉਹ ਬੰਤ ਮੈਨੂੰ ਲੱਗਦਾ ਨਹੀਂ ਤੂੰ ਇੰਨੇ ਜੋਗਾ ਵੀ ਫੈਰ ਫੂਰ ਚਲਾ ਲੈਂਦਾ ਹੋਵੇਂਗਾ ਤੂੰ।
ਨਹੀਂ ਹੈ। ਰੱਬ ਤਾਂ ਮੈਂ ਆਪਣੀ ਲਕੋਇਆ ਛਲਾ ਵਿਆਹ ਕਰਕੇ ਲਕੋਤਾ। ਮਖਾ ਹੁਣ ਮੁਲਾਜ਼ਮ ਆਉਣਗੇ ਨਾ ਵਿਆਹ 'ਚ ਮੇਰੇ, ਵੱਡੇ ਅਫਸਰ ਆਉਣਗੇ ਵਿਆਹ 'ਚ, ਉਹਦੇ ਕਰਕੇ ਮੈਂ ਪਹਿਲੀ ਲਕੋਤਾ ਛਲਾ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਬਾਈ ਤੇਰੇ ਚਾਚੇ ਦਾ ਭੈਣ ਮਹਿੰਦੀ ਵੀ ਲਾਈ ਬੈਠੀ ਐ।
ਦੇਖਾ ਸੱਚ ਨੂੰ ਬਹੁਤ ਪਿਆਰੀ ਹੈ ਤੂੰ, ਤੇਰਾ ਹੱਥ ਦੇਖਾਂ?
ਹਾਂ ਦੇਖ, ਮੈਂ ਤਾਂ ਪਹਿਲੀ ਲਾ ਲਈ ਹੈ। ਬੇ ਸੱਸ ਨੂੰ ਤਾਂ ਪਿਆਰੀਆਂ, ਕਿਸੇ ਹੋਰ ਨੂੰ ਤਾਂ ਨਹੀਂ।
ਨਹੀਂ, ਹੋਰ ਨੂੰ ਵੀ ਹੋਵੇਂ ਹੱਥ ਤੇਰੇ ਚੰਗੀਆਂ ਨੇ।
ਬਾਈ ਕਿਤੇ ਸਵਾਦ ਲੈਂਦਾ ਲੈਂਦਾ ਹੱਥ ਨਾ ਫੜੀ ਜਾ।
ਉਹ ਬਾਈ ਕਾਲੂ ਮੈਂ ਤਾਂ ਲਾ ਮੈਂ ਤਾਂ ਉਹ ਹੱਥ ਦੇਖਿਆ, ਮੈਂ ਕਿਹਾ ਭਾਈ ਚੰਗੀ ਹੈ ਕਿਸਮਤ ਤੇ।
ਨਾ ਨਾ, ਮੈਨੂੰ ਲੱਗਦਾ ਸਵਾਦ ਲੈਣਾ।
ਨਹੀਂ ਨਹੀਂ,
ਹੁਣ ਤਾਂ ਵਿਆਹ ਹੋਣ ਵਾਲਾ, ਹੁਣ ਤਾਂ ਸ਼ਰਮ ਕਰ ਲੈ।
ਐ ਸ਼ਰਮ ਤਾਂ ਵਿਆਹ ਤਾਂ ਹੁਣ
ਹੈਂ, ਨਿੱਖਰ ਗਿਆ ਬਾਈ।
ਹੌਸਲਾ ਹੋ ਜਾਂਦਾ ਭਾਈ ਵਿਆਹ ਦਾ ਹੈ।
ਹੂੰ, ਭਾਰਾ ਵੀ ਹੋ ਗਿਆ ਅੱਗੇ ਨਾਲੋਂ।
ਅੱਜ ਉਹ ਅੰਗਰੇਜ਼ੀ ਚ ਕੀ ਕਹਿੰਦੇ ਹੁੰਦੇ ਨੇ ਕੱਪੜਾ ਲੀੜਾ ਜਾਂ ਲੈਣ ਨੂੰ?
ਸ਼ਾਪਿੰਗ ਸ਼ਾਪਿੰਗ।
ਹਾਂ, ਉਹ ਕਰਕੇ ਆਉਣੀ ਆ ਸ਼ੌਪਿੰਗ। ਹਾਂ,
ਬਾਈ ਫਿਰ ਕੀ ਪਾਏਗਾ?
ਮੈਂ ਬਲੇਜ਼ਰ ਪਾਉਂਗਾ, ਕੋਟ ਟੂਲੀ ਰੰਗ ਦਾ।
ਬਲੇ ਕਿਹੜੇ ਰੰਗ ਦਾ? ਹੈਂ?
ਟੂਲੀ ਰੰਗ ਦਾ।
ਅੱਛਾ, ਇਹ ਕਿਹੜਾ ਰੰਗ ਹੁੰਦਾ?
ਟੂਲੀ ਜਿਹੜਾ ਆਪਣਾ ਸੰਧੂਰੀ ਰੰਗਾ ਜਿਹਾ ਹੁੰਦਾ, ਉਹ ਪਾਉਂਗਾ।
ਅੱਛਾ ਅੱਛਾ, ਤੇ ਲਹਿੰਗਾ ਕਿਹੜਾ ਪਾ ਰਿਹਾ?
ਲਹਿੰਗਾ ਉਹਦੇ ਕਾਲੇ ਰੰਗ ਦਾ।
ਬਾਈ ਤੈਨੂੰ ਪਹਿਲਾਂ ਕਿਹਾ ਕਾਲਾ ਮਾੜਾ ਹੁੰਦਾ।
ਮਿਰਜ਼ਾਪੁਰ ਕਾਲੀ ਦੁਨੀਆ ਦਾ ਪ੍ਰਧਾਨ ਫਿਰ ਆਹੀ ਆ।
ਨਹੀਂ
ਵਿਆਹ 'ਚ ਗੱਡੀਆਂ ਵੀ ਕਾਲੀਆਂ ਜਾਣਗੀਆਂ, ਤੁਹਾਨੂੰ ਵੀ ਸੂਟ ਕਾਲਾ ਪਾਉਣਾ ਪਊ ਮੇਰੇ ਵਿਆਹ 'ਚ।
ਨਾ ਬਾਈ, ਅੱਜ ਤਾਂ ਰੰਗ ਬਰੰਗੇ ਸਵਾਏ ਨੇ।
ਹਾਂ, ਨਹੀਂ ਨਹੀਂ ਨਹੀਂ, ਕਾਲੇ ਸੂਟ ਸਾਰੇ।
ਨਹੀਂ ਬਾਈ,
ਅੰਗਰੇਜ਼ਾਂ ਵਾਲਾ ਵਿਆਹ ਕਰਨਾ, ਉਧਰਲੇ ਮੁਲਕ ਵਾਲਾ ਵਿਆਹ ਹੋਊਗਾ ਨਾ ਮੇਰਾ।
ਉਹ ਤਾਂ ਬਾਈ ਚਿੱਟਾ ਪਾਉਂਦੇ ਨੇ।
ਚਿੱਟਾ ਤਾਂ ਉਹ ਮਰਗਤ ਤੇ ਪਾਉਂਦੇ ਨੇ।
ਨਹੀਂ ਨਹੀਂ ਬਾਈ, ਚਿੱਟਾ ਪਾਉਂਦੇ ਨੇ।
ਵਿਆਹ 'ਚ ਵੀ ਚਿੱਟਾ ਪਾਉਂਦੇ ਆ, ਉਹ ਪਾਇਆ ਹੁੰਦਾ ਉੱਤੇ ਜਾਲ ਜਾ, ਮੈਂ ਦੇਖਿਆ ਹੈ।
ਫਿਰ ਆਪਾਂ ਆਪਾਂ ਉਹਨਾਂ ਤੋਂ ਅੱਡ ਪਾਉਣਾ ਹੈ। ਉਹ ਹੋਰ ਮੁਲਕ ਦੀ ਗੱਲ ਹੈ, ਕਿਸੇ ਇੰਗਲੈਂਡ ਦੀ ਗੱਲ ਹੈ।
ਨਾ
ਇੰਗਲੈਂਡ 'ਚ ਮੇਰੀ ਮਾਛੀ ਆ ਨਾ।
ਨਹੀਂ ਬਾਈ, ਉਹ ਤਾਂ ਉਹ ਫਰਾਕਾਂ ਹੀ ਪਾਉਂਦੇ ਨੇ।
ਹਾਂ, ਵੱਡੀਆਂ ਗੱਲਾਂ
ਚਲੋ
ਹੁਣ ਫਰਾਕਾਂ ਸਵਾ ਕੇ ਦੇ ਸਾਨੂੰ।
ਚੱਲ ਆਏ ਤਾਂ ਕਾਲੂ ਆਏ, ਕੱਪੜੇ ਵਧੀਆ ਪਾਵਾਂਗੇ ਆਪਾਂ, ਵਧੀਆ ਮਾਹੌਲ ਹੈ ਵਿਆਹ ਦਾ।
ਚੱਲੀਏ ਫਿਰ, ਚੱਲੀਏ ਫਿਰ ਮੰਡੀ
ਹੋਰ ਮੰਡੀ ਅੱਜ ਪੁੰਜਾ ਬਾਜ਼ਾਰ ਤੋਂ ਲਿਆਉਂ ਕੱਪੜੇ ਦਵਾ ਕੇ ਤੁਹਾਨੂੰ ਸਾਰਿਆਂ ਨੂੰ।
ਚੱਲੀਏ।
ਨਾ, ਤੇਰੀ ਸਟਾਰਟ ਹੋ ਜੂਗੀ।
ਉਹ ਇਹ ਹਾਂ, ਇਹ ਤਾਂ ਪੱਟ ਸਿਲੰਡਰ, ਇਹ ਤਾਂ ਬੁੱਕਦੀ ਜਾਊ ਜਦੋਂ ਕਰਤੀ ਛਨਾਮ ਨੂੰ ਛੱਡੀ।
ਅੱਛਾ, ਚੱਲ ਲਿਆ ਚਾਬੀ ਫਿਰ, ਆ ਜਾ ਲੈ ਕੇ ਚੱਲੀ।
ਹਾਂ ਚਲੋ, ਮੈਂ ਤਾਂ ਕਹਿਣਾ ਇਹ ਤਾਂ ਇਹ ਤਾਂ ਥਲੇ ਕਹਿੰਦੀ ਸੀ ਕੱਲ ਮੈਨੂੰ, ਕਹਿੰਦੀ ਆਪਾਂ ਪਹਾੜਾਂ ਤੇ ਚੱਲਦੇ ਹਾਂ। ਮੈਂ ਕਿਹਾ ਨਹੀਂ ਹਜੇ ਨਹੀਂ।
ਨਾ ਬਾਈ, ਮੀਂਹ ਬੜੇ ਪੈਂਦੇ ਪਹਾੜਾਂ 'ਚ।
ਹੁਣ ਹੋਰ ਜਦੋਂ ਮੈਂ ਛਲਪ ਮਾਰੀ ਅੱਜ ਕੱਲ ਇਹ ਇਹ ਚੱਲ ਜਾ ਜਾ ਜਾ।
ਪਹਾੜਾਂ ਤੇ ਪਹਾੜਾਂ ਤੇ ਚੱਲ ਪਊ ਬੰਤ। ਹੂੰ,
ਕੰਨਿਆ ਕੁਮਾਰੀ ਜਾ ਕੇ ਆਇਆ ਪਰਸੋਂ ਮੈਂ। ਹੋਰ ਕੱਲ ਵੀ ਲੰਬੂ ਤੇ ਉੱਥੇ ਰਾਤ ਤੇ ਭੋਗ ਤੇ ਗਏ ਹੋਏ ਸੀ ਇੱਥੇ।
ਸ਼ਕਲ ਜੀ ਤਾਂ ਮੈਨੂੰ ਲੱਗਦੀ ਨੀ ਵੀ ਚੱਲ ਜੂ ਪਹਾੜਾਂ ਤੇ।
ਬਾਈ ਹੁਣ ਕਿੰਨਿਆਂ ਨੂੰ ਦੱਸੇਂਗਾ ਤੂੰ ਲੰਬੂ ਦੇ ਭੋਗ ਤੇ ਗਿਆ ਸੀ?
ਲੰਬੂ ਗੁਜ਼ਰ ਕੇ ਹੁਣ ਭੋਗ ਪਿਆ ਉਹਦਾ ਕੱਲ, ਬਹੁਤ ਘੱਟ ਸੀ ਉੱਥੇ। ਮੇਰਾ ਸਨਮਾਨ ਪੱਗ ਦਿੱਤੀ ਆ ਮੈਨੂੰ ਉੱਥੇ ਲੰਬੂ ਦੇ ਘਰ ਵਾਲੀ ਜੀ।
ਹੁਣ ਕਿੰਨਿਆਂ ਨੂੰ ਦੱਸੇਂਗਾ?
ਹੈ?
ਹੋਰ
ਨਾਲੇ ਕਹਿੰਦਾ ਮੇਰਾ ਵਿਆਹ ਹੋਣ ਵਾਲੇ, ਨਾਲੇ ਲੋਕਾਂ ਦੀਆਂ ਪੱਗਾਂ ਲੈਂਦਾ ਫਿਰਦਾ।
ਪੱਗ ਐ ਨਹੀਂ, ਤੂੰ ਤੂੰ ਸਮਝਦੇ ਨਹੀਂ ਹੈਗੇ। ਉਹ ਪੱਗ ਜਿਹੜੀ ਦਿੱਤੀ ਆ ਮੈਨੂੰ, ਉਹ ਤਾਂ ਉੱਥੇ ਹੀ ਆ ਪੱਗ, ਉਰੇ ਨਹੀਂ ਲਿਆਂਦੀ ਉਹ।
ਵੀ ਉੱਥੇ ਹੀ ਆਪਦਾ ਦੇਖਭਾਲ ਕਰਿਆ ਕਰੂੰ ਮੈਂ ਉਹਦੀ।
ਅੱਛਾ।
ਸੌਦਾ ਪੱਤਾ ਛੱਟਾ ਆ ਉਹਨੂੰ ਛੇ ਮਹੀਨਿਆਂ ਦਾ, ਹੁਣ ਛੇ ਮਹੀਨਿਆਂ ਬਾਅਦ ਗੇੜਾ ਮਾਰ ਕੇ ਆਊਂ। ਤਨੇ ਖਾਈ ਜਾਊਗੀ ਬੈਠ
ਫਿਰ ਤਾਂ ਤੂੰ ਸਿੱਧਾ ਕਹਿ ਕੇ ਨੀਚੇ ਕਰ ਦੇ ਗਿਆ।
ਤੇ ਬਾਈ ਫਿਰ ਤਾਂ ਤੇਰੇ ਪਹਿਲਾਂ ਹੀ ਨਿਆਣੇ ਵੱਡੇ ਨੇ।
ਹੈਂ।
ਫਿਰ ਤਾਂ ਤੇਰੇ ਨਿਆਣੇ ਵੱਡੇ ਨੇ।
ਹੋਰ ਨਾ ਇਹ ਤਾਂ ਹੁਣ ਜਿਹੜਾ ਮੇਰਾ ਨਵਾਂ ਵਿਆਹ ਹੋਊਗਾ ਰਕਾਨਾ ਉਹ ਪੂਰੀ।
ਅੱਛਾ।
ਮੈਨੂੰ ਚਾਅ ਬਹੁਤ ਹੈ ਭਾਈ, ਆਪਾਂ ਤਾਂ ਦਿਨ ਗਿਣਦੇ ਆ, ਇਹ ਪਰਮਾਤਮਾ ਸਭ ਦੀ ਸੁਣੀ ਜਾਏ ਜੀ, ਮੇਰੀ ਸੁਣੀ ਹੈ।
ਹਾਂ ਬਾਈ, ਤੇਰੀ ਤਾਂ ਬਾਹਲੀ ਸੁਣੀ ਗਈ।
ਹੋਰ ਕਾਰਜ ਦੇ ਦਿਨ ਆ ਗਏ ਹੋਏ ਤਾਂ ਹੁਣ ਨੱਚੂ ਭਾਵੇਂ ਮੈਂ ਦੋ ਦਿਨ ਪਹਿਲਾਂ ਡੀਜੇ ਲਾ ਦੂੰ, ਮੈਂ ਤਾਂ ਆਪ ਨੱਚੂ।
ਬਾਈ ਤੇਰਾ ਤਾਂ ਨਖਾਰ ਹੀ ਬੜਾ ਆਇਆ, ਗੋਰਾ ਹੀ ਬੜਾ ਹੋ ਗਿਆ ਹਾਏ।
ਕਾਹਨੂੰ ਮੁੱਖ ਦਿਖਾਈ ਜਾਂਦੀ ਹੈ ਤੂੰ ਮੇਰਾ ਆਪਣਾ ਕਰ ਲੈ ਫੋਨ।
ਬਾਈ ਤੂੰ ਤਾਂ ਕੁੜੀ ਫਿੱਕੀ ਪਾਤੀ।
ਹਾਏ ਹਾਏ ਮੇਰੇ ਕਹਿੰਦਾ ਮੈਨੂੰ ਤਾਂ ਮੇਕਅਪ ਵਾਲੇ ਜਵਾਬ ਦੇ ਗਏ, ਕਹਿੰਦੇ ਫਾਇਦਾ ਨਹੀਂ, ਕਹਿੰਦੇ ਉਂਛ ਨੱਖਾ ਉਛਣ ਬਹੁਤ ਹੈ ਤੇਰੇ ਤੇ, ਕਹਿੰਦੇ ਮੇਕਅਪ ਨਾ ਕਰਾਂਗੇ ਵਿਆਹ ਵੇਲੇ।
ਅੱਛਾ। ਹੂੰ। ਅੱਛਾ।
ਹਾਂ, ਉਹ ਤੇ ਥੋੜਾ ਜਿਹਾ ਕਰਾ ਦਾਂਗੇ, ਉਹ ਮੈਨੂੰ ਪਸੰਦ ਨਹੀਂ ਹੈਗਾ। ਮੈਂ ਕਿਹਾ ਚੱਲ ਕਰਾ,
ਤੇਰੇ ਸਾਹਮਣੇ ਫਿੱਕੀ ਲੱਗੂਗੀ ਨਾ, ਉਹਨੂੰ ਤਾਂ ਕਰਾਉਣਾ ਪਊਗਾ।
ਮੇਰੇ ਤਾਂ ਪੈਰ ਵਰਗੀ ਨਹੀਂ ਹਾਏ।
ਹੂੰ।
ਨਾਲੇ ਕਹੀ ਜਾਂਦਾ ਨਾ ਸੁਨੱਖੀ ਆ, ਨਾਲੇ ਕਹਿੰਦਾ ਮੇਰੇ ਪੈਰ ਵਰਗੀ ਨੀ।
ਆਏ ਨਹੀਂ, ਮੈਂ ਤਾਂ ਆਪ ਛਣਕ ਉਹ ਨਹੀਂ ਪੈਰ ਕੋ ਦਿਖਾਈ ਜਾਂਦੀ ਆ, ਉਹ ਲਾ ਤੇ ਫਿਲਟਰ ਲਾ ਦੇ।
ਬਾਈ ਤੇਰੇ ਪੈਰ ਤਾਂ ਬਾਹਲੇ ਕਾਲੇ ਨੇ। ਅੱਛਾ, ਤੇ ਜੇ ਤੇਰੇ ਪੈਰ ਏਡੇ ਕਾਲੇ ਤੇ ਉਹ ਕਿੱਡੀ ਕੁ ਕਾਲੀ ਹੋਏਗੀ?
ਸੋਹਣੀ ਆ ਉਹ, ਕਾਲੀ ਨਾ ਕਾਏ ਕੜਮੀਆਂ ਈ।
ਨਾ ਹੁਣ ਮਿਰਜ਼ਾਪੁਰ ਚ ਤਾਂ ਫਿਰ ਕਾਲਾ ਹੀ ਚੱਲਦਾ ਨਾ।
ਬਈਆਂ ਦੇ ਲਾਣੇ ਤੋਂ ਸੁਣੀ ਦਾ ਗੱਭਰੂ ਥੋੜਾ ਘੜਾ ਤਾਂ ਰਹੂਗਾ ਰੌਲਾ ਗੌਲਾ ਐ ਲੜੇ। ਕਿਉਂ ਜੀ ਕੱਚੀ ਹੋ?
ਬਈ ਤੂੰ ਤਾਂ ਕੁੜੀ ਡਰਾਤੀ ਐ।
ਮੈਂ ਗਾਣਾ ਵੀ ਸੁਣਾਇਆ ਉੱਥੇ, ਮੈਂ ਕਿਹਾ ਸਾਰਾ ਪਿੰਡ ਬੈਲੀਆਂ ਦਾ ਇਹ ਤੇ ਫੈਨ ਹੋ ਜਾਓ ਮੇਰੇ, ਜਿੱਥੇ ਤੂੰ ਮੰਗਤੀ ਮਟਿਆਰੀ ਹੈ, ਸਾਰਾ ਪਿੰਡ ਬੈਲੀਆਂ ਦਾ ਜਿੱਥੇ ਤੂੰ ਮੰਗਤੀ ਮਟਿਆਰੀ।
ਹੂੰ। ਅੱਛਾ।
ਇਹਨੇ ਤੇਰਾ ਬੈਲਪਣਾ ਉਹੀ ਕੱਢੂ ਫਿਰ ਬੇਲ।
<laughs> ਆਪਣੇ ਤਾਂ ਪੈਰ ਤੋਂ ਤੋਂ ਪਿੰਦੀ ਆ, ਮੇਰਾ ਤਾਂ ਗੁਣ ਮੰਨਦੀ ਆ।
ਕਿਉਂ ਬਈ ਪਹਿਲਾਂ ਹੀ ਡਰਾਤੀ?
ਭਾਈ ਉਹ ਤਾਂ ਫਿਰ ਪਤਾ ਹੈ ਉਹਨੂੰ ਬੈਲਪਣੇ ਦਾ ਮੇਰੇ।
ਆ ਵਧੀਆ ਉਗਲੀ ਜੀ ਮਾਸੀ ਤੋਂ ਦੂਰ ਰੂ ਹੋ ਗਿਆ।
ਉਹ ਤਾਂ ਕਰਤੀ ਤੇ ਤਿੰਨ ਮਾਰੀਆਂ ਡਾਂਗਾਂ ਤੋਂ ਕੱਟਤੀ ਬਾਰੇ ਪਤਾ। ਮੈਂ ਕਿਹਾ ਮੈਂ ਖਬਰਦਾਰ ਜੇ ਮੇਰੇ ਵਿਆਹ ਚ ਬੜੀਆਂ ਉਰੇ, ਆਪਾਂ ਨੂੰ ਪਸੰਦ ਨਹੀਂ ਆਏ ਚਿੱਟੇ ਮਾਰ ਬਾਈ ਕੋ ਪਸੰਦ ਨਹੀਂ ਮੈਂ।
ਚੱਲ ਵਧੀਆ ਕੀਤਾ। ਹੋਰ ਕੀ ਪਤਾ, ਕੀ ਪਤਾ ਤੇਰਾ ਉੱਥੇ ਅਮ, ਕੋਈ ਖਲਾਰਾ ਪਾ ਦਿੰਦੀ।
ਪੈਰ ਦੀ ਮਿੱਟੀ ਚੱਕ ਲਈ ਮੇਰੀ ਮਾਛੀ ਨੇ ਵੀ ਜਾਪਾਨੀ ਵੱਜ ਜੇ ਵਿਆਹ ਚ ਵੀ ਤੇਰਾ ਬੇੜਾ ਬਹਿ ਜੇ, ਮੈਂ ਮਾੜਾ ਕਰਤਾ ਕੁਛ।
ਅੱਛਾ।
ਅੱਛਾ।
ਹੋਰ ਉਹ ਤਾਂ ਮੈਂ ਉਹ ਲੱਗੇ ਹੋਏ ਸੀ ਤਾਂ ਰੇੜੂਏ ਕੰਧ ਤੇ ਸਾਡੇ।
ਹਾਏ। ਹਾਂ।
ਬੇ ਰੇੜੂਏ ਨਹੀਂ ਹੁੰਦੇ, ਕੈਮਰੇ ਹੁੰਦੇ ਨੇ ਉਹ।
ਹਾਂ ਹਾਂ ਕੈਮਰੇ ਉਹ ਉਹਨਾਂ ਚ
ਬਾਈ ਤੂੰ ਵੀ ਹਿੱਲ ਗਿਆ, ਕੈਮਰੇ ਨੂੰ ਰੇੜੂ ਹੀ ਦੱਸੀ ਜਾਂਦਾ। ਮੈਂ ਤਾਂ ਕਹਿੰਦਾ ਸੱਚੀ ਕਿਤੇ ਰੇੜੂ ਕੋਈ ਅਨਾਉਂਸਮੈਂਟ ਕਰਨ ਲੱਗਾ।
ਉਹ ਤਾਂ ਉੱਥੋਂ ਪੈਰ ਦੀ ਮਿੱਟੀ ਚੱਕਦੀ ਦੇਖ ਲਈ ਮੈਂ। ਮੈਂ ਤਾਂ ਰੰਗੇ ਹੱਥੀਂ ਮੈਂ ਕਿਹਾ ਜਿੰਨੀ ਮਿੱਟੀ ਲਿਆਈ ਮੈਂ ਤਾਂ ਟਰਾਲੀ ਮਿੱਟੀ ਦੀ ਲਹਾਈ ਹੋਰ ਉੱਥੇ।
ਅੱਛਾ।
ਉਹ ਤਾਂ ਮੈਂ ਕਿਹਾ ਮਿੱਟੀ ਟਰਾਲੀ ਦੀ ਟਕਿਆ ਉੱਥੇ।
ਕਿੱਡੇ ਕਿੱਡੇ ਗੱਪ ਛੱਡੀ ਆ।
ਹੋਰ ਇਹ ਜੀ ਮਾੜੀ ਕਰੀ ਮੇਰੇ ਨਾਲ, ਮੈਨੂੰ ਤਾਂ ਉਧਰ ਦਬਾਅ ਆਉਂਦੇ ਨੇ।
ਇਹ ਬਾਈ ਦਬਾਓ ਤੇਰੇ ਮਾੜੇ ਨੇ।
ਗੀਜੇ ਚੋਂ ਤਵੀਤ ਮੇਰੇ ਨਿਕਲਿਆ, ਮੇਰੇ ਤੇ ਛੱਟ ਚਾੜੀ ਆ ਉਹਨੇ, ਕਚੀਲ ਲਾਈ ਹੋਈ ਸੀ ਤੈਨੂੰ ਤਾਂ ਮੈਂ ਨਹਾਉਂਦਾ ਨਹੀਂ ਸੀ ਦੋ ਦੋ ਮਹੀਨੇ, ਮੇਰੇ ਤੇ ਕਚੀਲ ਲਾ ਦਿੱਤੀ ਉਹਨੇ, ਘੋੜੀ ਲਾਇਆ ਹੋਇਆ।
ਤੂੰ ਵੀ? ਅੱਛਾ।
ਹੋਰ
ਬਾਈ ਤੂੰ ਇਹਨਾਂ ਗੱਲਾਂ 'ਚ ਯਕੀਨ ਕਰਦਾ?
ਭੂਤ ਪਰੇਤ ਹੁੰਦੇ ਨੇ ਹੁਣ ਜਿਹੜੇ ਮਰਦੇ ਨੇ ਸਾਡੇ ਮੇਰੇ ਹੱਥੋਂ ਮਰਦੇ ਨੇ, ਉਹ ਸਾਰੇ ਭੂਤ ਹੀ ਬਣਦੇ ਨੇ।
ਮੈਨੂੰ ਐ ਕਿਉਂ ਲੱਗਦਾ ਬਾਈ, ਮੈਨੂੰ ਐ ਕਿਉਂ ਲੱਗਦਾ ਤੇਰੇ ਮਗਰ ਵੀ ਭੂਤ ਖੜੀ ਐ?
ਮੰਗਾ ਨਹੀਂ ਸਾਡੇ
ਨਾਲੇ ਵੇਖੀ ਇੰਨਾ ਕਾਣੀ ਅੱਖ ਨਾਲ।
ਐ ਤਾਂ ਫਿਰ ਹੁਣ ਡਰ ਤਾਂ ਰਹਿੰਦੀ ਆ। ਕਿਉਂ ਜੀ?
ਹੋਰ ਤੁਸੀਂ ਚਲਾਓ, ਚਲੋ ਮੇਰਾ ਤਾਂ ਛੱਡੋ। ਕੀ ਕਹਿੰਦਾ ਮਾਹੌਲ ਤੁਹਾਡਾ?
ਮਾਹੌਲ ਨੇ ਕੀ ਕਹਿਣਾ, ਬਸ ਠੀਕ ਹੈ।
ਹਾਂ, ਸੋਹਣਾ ਲੱਗਦਾ ਛੋਟ ਛੋੜਿਆ।
ਸੋਹਣਾ ਲੱਗਦਾ।
ਹਾਂ,
ਬਾਈ ਸ਼ਰਮ ਕਰ ਲਾ।
ਉਹ ਇਹ ਤਾਂ ਇਹ ਬਾਹਲਾ ਪੁਰਾਣਾ ਹੈ, ਤਿੰਨ ਚਾਰ ਸਾਲਾਂ ਦਾ ਸਮਾਇਆ ਹੋਇਆ।
ਲੱਭਾ ਐ ਚੱਲ ਨਾ ਮੱਦ ਬਾਲੂ ਨੱਚਣਾ।
ਅੱਛਾ,
ਬਾਈ
ਉਹ ਬਾਈ ਤਾਂ ਸ਼ਾਪਿੰਗ ਕਹਿਣਾ ਇਹਨੂੰ,
ਸ਼ਾਪਿੰਗ ਹੁਣ ਉਹਨੂੰ ਕਰਾਈ।
ਉਹਨੂੰ ਤਾਂ ਕਰਾਵਾਂਗੇ, ਬੜੀ ਦਵਾ ਕੇ ਲਿਆਉਂਗਾ ਉਹਨੂੰ, ਨਾਲ ਇਹਨੂੰ ਵੀ ਲੈ ਕੇ ਜਾਊਂ ਨੰਦ ਫਿਰ ਵੀ। ਕਿਉਂ ਜੀ?
ਲੈ
ਮਰਜ਼ੀ ਹੈ ਤੇਰੀ, ਚੱਲ ਦੇਖ ਲੈ।
ਹਾਂ, ਲਾਡਾ ਵਰਦੀ ਤਾਂ ਤੁਹਾਡੇ ਨਾਲ ਹੀ ਹੈ। ਅੱਜ ਤਾਂ ਰੂਹ ਖਿੜ ਗਈ ਮੇਰਾ, ਮੈਂ ਤਾਂ ਖੁਸ਼ ਹਾਂ ਪੂਰਾ ਅੱਜ
ਕਿਹਨੂੰ ਵੇਖ ਕੇ?
ਸੱਜਣਾਂ ਨੂੰ ਦੇਖ ਕੇ।
ਹੁਣ ਸੱਜਣ ਇਹ ਨੇ ਜਾਂ ਉਹ ਨੇ?
ਸੱਜਣ ਤਾਂ ਉਹ ਨੇ ਵੀ ਸੱਜਣ ਹੀ ਮਹਿਮਾਨ ਮਹਿਮਾਨ ਮੈਂ ਛੌਰੀ ਗਲਤੀ ਹੋ ਗਈ, ਮਹਿਮਾਨ ਨੇ।
ਨਹੀਂ, ਇਹਦੇ ਤਾਂ ਬਾਹਲੇ ਨੇ।
ਕੰਨ ਫੜ ਕੇ ਮੰਗੋ।
ਉਹ, ਚਲੋ ਹੋ ਜਾਂਦਾ ਹੈ।
ਚੱਲ ਕਾਹਨੂੰ ਇੰਨੀ ਬੇਇੱਜ਼ਤੀ ਕਾਹਨੂੰ ਕਰਨੀ ਹੈ।
ਆ ਚਲੋ ਕਿਹਾ ਗਿਆ ਤਾਂ ਹੁਣ ਮਾਫ ਕੀਤਾ ਗਿਆ।
ਬਾਈ ਵੇਖ ਲਾ, ਕੱਲ ਨੂੰ ਜੇ ਉਹਨੇ ਦੇਖ ਲਿਆ ਨਾ ਤੈਨੂੰ ਐਵੇਂ ਸੱਜਣਾ ਨੂੰ ਕਹੇ।
ਉਹ ਤਾਂ ਕੀ ਕਹਿੰਦੀ ਆ, ਉਹ ਤਾਂ ਬੜਾ ਪਿਆਰ ਕਰਦੀ ਆ ਚੰਦਰੀ ਮੈਨੂੰ।
ਇਹ ਨਾ ਹੋਵੇ ਬਾਈ ਡਾਂਗ ਲੈ ਕੇ ਮਗਰ ਲੱਗੀ ਹੋਵੇ।
ਨਾ ਨਾ ਜੀ ਨਾ, ਉਹਨੂੰ ਕਬਾਇਲ ਹੈ ਬਸ ਮੇਰੇ ਪਿਆਰ ਦਾ, ਬਬਲੀ ਹੋ ਰਹੀ ਉਹ ਤਾਂ।
ਅੱਛਾ, ਤੇ ਬਾਈ ਉਹ ਜਿਹੜੀ ਬੀੜੀਆਂ ਜੀ ਪੀਂਦੀ ਸੀ?
ਬੈਲਣ ਬੱਕਰ ਤੀ ਉਹ ਤਾਂ, ਉਹ ਤਾਂ ਉੱਥੇ ਮਿਰਜ਼ਾਪੁਰ ਦੀ ਆ, ਉਹ ਦਫ਼ਤਰ ਛਾਂਵਦੀ ਆ ਉੱਥੇ ਮੇਰਾ।
ਹਾਂ। ਅੱਛਾ ਅੱਛਾ
ਹਾਂ, ਮਿਰਜ਼ਾਪੁਰ।
ਅੱਛਾ।
ਹਾਂ, ਬਟ ਮਿਰਜ਼ਾਪੁਰ ਬਹੁਤ ਉੱਥੇ ਹੈੱਡ ਦਫ਼ਤਰ ਹੈ ਸਾਡਾ, ਬੈਲੀ ਆਉਂਦੇ ਨੇ ਸਾਰੇ ਉੱਥੇ, ਹੈਲੀਕਾਪਟਰ ਉਤਰਦੇ ਨੇ।
ਬਾਹਲੇ ਵੱਡੇ ਵੱਡੇ ਕੰਮ ਨੇ ਤੇਰੇ ਤਾਂ ਹਨਾ।
ਉਹ ਸੁਨਾਮ ਵਾਲੀ ਦਾ ਕੀ ਬਣਿਆ ਬਾਈ?
ਕਿਹੜੀ
ਉਹ ਜਿਹੜੀ I T I ਵਾਲਾ ਰੋਲਾ ਜਿਹਾ ਸੀਗਾ।
ਪਰਤੇ ਤੋਂ ਚੱਕੀ ਜਾਂਦੀਆਂ ਤੇ ਤੂੰ ਟੇਕਿਆ ਨਹੀਂ ਮਿਲਦਾ ਲਵੇ ਚਕੀਰੀ ਤੋਂ ਬੰਦੇ ਬੈਠੇ ਨੇ ਹੋਰ ਹੀ ਪਕ ਛਨਾਮ ਵਾਲੇ ਸਬਜ਼ੀ ਮੰਡੀ ਚ।
ਅੱਛਾ ਅੱਛਾ। ਹਾਂ ਹਾਂ ਬਈ ਹਾਂ।
ਉਹ ਤਾਂ ਸਬਜ਼ੀ ਆਏ ਨਹੀਂ, ਆਪਣਾ ਤਾਂ ਫਿੱਟ ਨਹੀਂ ਆਇਆ ਉੱਥੇ, ਦੁਕਾਨ ਲੈਣੀ ਸੀ ਸਬਜ਼ੀ ਮੰਡੀ ਤੇ ਜੀ।
ਅੱਛਾ,
ਹੂੰ।
ਹਾਂ, ਨਹੀਂ ਨਹੀਂ, ਵਿਆਹ ਵਾਸਤੇ ਸਟੋਰ ਕਰਾਤੇ ਪਹਿਲੀ ਆਲੂ, ਪੰਜ ਸੌ ਕੁਇੰਟਲ ਆਲੂਆਂ ਦਾ ਲੱਗੂ ਮੇਰੇ ਵਿਆਹ ਤੇ।
ਤੂੰ ਸਬਜ਼ੀ ਦੀ ਦੁਕਾਨ ਲਾਉਣ ਦੀ ਸਲਾਹ ਕਰਦਾ? ਹਾਂ, ਮੈਨੂੰ ਅੱਛਾ
ਆਲੂ ਖਵਾਉਣੇ ਬਾਈ?
ਹੋਰ ਪਕੌੜੇ ਆਲੂਆਂ ਦੇ
ਲੈ
ਬਾਈ ਪਨੀਰ ਤੇ ਖਵਾਈ।
ਤਾਂ ਪਨੀਰ ਤਾਂ ਬਾਈ ਸੌ ਆਈਟਮਾਂ ਪਕੌੜੇ।
ਬਾਈ ਸੌ ਐਟਮ ਪਕੌੜੇ।
ਹੂੰ,
ਬਾਈ ਹੁਣ ਤਾਂ ਬਾਲਾ ਝੂਠ ਹੋ ਗਿਆ।
ਨਹੀਂ ਲੈ ਦੇਖ ਲਈ, ਹਰ ਇੱਕ ਪ੍ਰਜਾਤੀ ਦਾ ਪਕੌੜਾ ਹੋ ਖਾ ਕੇ ਦੇਖੀ
ਅੱਛਾ, ਫਿਰ ਫਿਰ ਤਾਂ ਬੰਦਿਆਂ ਦਾ ਵੀ ਹੋਊਗਾ।
ਹੈ।
ਬੰਦੇ ਵੀ ਮਾਰੇਂਗੇ
ਬੰਦੇ ਦਾ ਮੀਟ ਵੀ ਚੱਲੂ, ਮਾਛਾਂ ਦਾ, ਬੈਠੀਆਂ ਦਾ, ਸਾਰੇ
ਖੜੇ ਹੋ ਕੇ ਜਾਣਾ ਇਹਦਾ। ਇਹ ਤੋਂ ਪਹਿਲਾਂ ਮੇਰੀ ਧੌਣ ਮੋਸਲੀ ਮੈਂ ਕਹਿੰਦਾ ਬੰਦਿਆਂ ਦਾ ਚੱਲੂ।
ਬਾਈ?
ਪਾ ਕੇ ਪਾਲਾ ਚੱਲਦੇ ਨੇ ਮੈਥੋਂ ਤਾਂ ਸਾਰੇ ਚਕੀਰੀ ਵਾਲੇ।
ਤੈਨੂੰ ਤਾਂ ਕੁੜੀ ਹੀ ਡਰਾਤੀ,
ਚੱਲਦੀ ਆ, ਕਿਉਂ ਭੱਜ ਗਈ?
ਭੱਜ ਗਈ
ਠੀਕ ਆ।
ਹੁਣ ਬਾਈ। ਬਾਈ ਤੇਰੇ ਲੱਛਣ ਹੁਣ, ਬਾਈ ਦੇ ਲੱਛਣ।
ਸਾਰਾ ਪਿੰਡ ਬੈਲੀਆਂ ਮੇਰੇ ਮਗਰ ਗਾ ਓਏ, ਸਾਰਾ ਪਿੰਡ ਬੈਲੀਆਂ ਦਾ, ਜਿੱਥੇ ਤੂੰ ਮੰਗਤੀ ਮੁਟਿਆਰੇ।
ਆ ਜਾਓ ਆ ਜਾਓ, ਕੋਈ ਨੀ। ਹੈਲੋ, ਕਿੱਧਰ ਨੂੰ?
ਹਾਂ, ਕਿੱਧਰ ਨੂੰ ਕੀ ਬੱਦਲਾਂ ਚ ਜਾਣਾ?
ਕੋਈ ਸ਼ਰਮ ਕਰ ਲਾ, ਕੱਚੀਆਂ ਟਾਹਣੀਆਂ ਅਮਰੂਦ ਤੋੜਦਾ ਪਿਆ।
ਮੌਸਮ ਵਿਭਾਗ ਨੇ ਦੱਸਿਆ ਮੈਨੂੰ ਵੀ ਅਮਰੂਦ ਖਾ, ਠੰਡੇ ਨੇ।
ਤੇਰੇ ਵਾਕਈ ਦਿਮਾਗ ਦੇ ਮੂੰਹ 'ਚ ਫਰਕ ਪੈ ਗਿਆ ਬੰਤ ਬਾਈ।
ਮੇਰੀ ਜ਼ਿੰਦਗੀ 'ਚ ਫਰਕ ਪੈ ਰਿਹਾ, ਤੂੰ ਦਿਮਾਗ ਦੀ ਗੱਲ ਕਰਦੀ
ਬੰਤ ਬਾਈ ਉਹ ਸੁੱਕੀ ਟਾਹਣੀ ਤੇ।
ਆ। ਇਹ ਨੈਚੁਰਲ ਫਲ ਨੇ, ਇਹ ਖਾਣੇ ਚਾਹੀਦੇ ਨੇ ਆਪਾਂ।
ਹਾਂ ਨਹੀਂ ਹੁਣ ਇਹ ਵਿਚਾਰੇ ਦੇ ਜਾਣ ਜੂਣ ਛੱਡ ਦੋ, ਕੱਚੇ ਹੀ ਤੋੜੀ ਜਾਂਦਾ।
ਕੱਚੇ ਕਿਉਂ ਨੇ ਪੱਕਿਆ ਹੋਇਆ
ਦਿਖਾ
ਬੰਤ ਮੇਰੇ ਵਾਸਤੇ ਵੀ ਲਿਆਈ।
ਤੂੰ ਤਾਂ ਜੇ ਕਹੇ ਸਾਰਾ ਪੇਡਾ ਪੱਟ ਲਿਆਊ, ਤੇਰੇ ਕਦਮਾਂ 'ਚ ਧਰ ਦੂੰ।
ਲੈ
ਤੂੰ ਹਾਂ ਤਾਂ ਕਰਕੇ
ਕਰ ਭਾਈ। ਹਾਂ
ਤੇਰਾ ਕਹਿ ਵੀ ਅਮਰੂਦ ਖਾਣੇ ਬੰਤ ਜੀ ਕਹਿ ਦੇ,
ਫਿਰ ਤਾਂ ਮੈਨੂੰ ਮਹਿੰਗਾ ਪੈ ਜੂ ਤੇਰਾ ਅਮਰੂਦ।
ਕਹਿ ਦੇ ਕਹਿ ਜੀ ਅਮਰੂਦ ਖਾਣਾ
ਧੱਕਾ ਬੰਤੇ ਤਾਂ ਧੱਕਾ।
ਜੀ ਕਹਾ ਆ। ਮੈਂ ਤਾਂ ਮੈਂ
ਬੰਤ ਥੋੜੀ ਜਿਹੀ ਅੱਗੇ ਟਾਹਣੀ ਤੇ।
ਇੱਧਰ ਮੈਂ ਜੀਰੀ ਤੇ ਨਾ ਜਾਵਾਂ ਥੋੜਾ ਜਿਹਾ
ਬੰਤ ਲੰਗੂਰ ਮੰਗੂ ਲਮਕ ਜਾ ਬੰਤ, ਤੂੰ ਕਿਹੜਾ ਮੋਟਾ ਹੈ?
ਕੋਈ ਗੱਲ ਨਹੀਂ, ਆ ਇਸੇ ਇਸੇ ਟਾਹਣੀ ਤੇ ਹੀ ਹੈ। ਸ਼ਰਮ ਕਰ ਲਾ ਬੰਤ ਬਾਈ, ਉਥੋਂ ਮੁੱਲ ਲਿਆ ਕਿਲੋ।
ਹੈ
ਹਾਂ ਹਾਂ ਹਾਂ
ਮੁੱਲ ਮੰਨ
ਆ ਸੀ ਆ ਸੀ ਬੰਤ, ਆ ਸੀ ਆ ਸੀ ਬੰਤ, ਆ ਸੀ ਉਰਲੀ ਸਾਈਡ।
ਹਾਂ ਹਾਂ ਬਸ ਅੱਗੇ ਅੱਗੇ ਥੋੜਾ ਜਿਹਾ ਹੱਥ ਅੱਗੇ।
ਉਹ ਕੱਚੇ ਨੇ ਕਿਉਂ ਤੋੜੀ ਜਾਂਦਾ?
ਨਹੀਂ ਨਹੀਂ ਪੱਕਾ ਹੀ ਹੈ।
ਉਹ ਕੱਚਾ ਬਾਬਾ, ਉਹ ਪਾਪਾ, ਉਹ ਪੱਕ ਗਿਆ ਓਏ।
ਤੋੜਦੇ ਹੁਣ ਤਾਂ, ਹੁਣ ਤਾਂ ਟੁੱਟ ਗਿਆ, ਹੁਣ ਤਾਂ ਟੁੱਟ ਗਿਆ।
ਉਹ ਤਾਂ ਹੱਥ ਲੱਗ ਕੇ ਬੰਤ ਤੇਰੇ ਖਰਾਬ ਹੋ ਜਾਊਗਾ।
ਜੇ ਹੁਣ ਨਾ ਖਾਦਾ ਜੁੱਤੀਆਂ ਮੈਂ ਲਾਉਂ।
ਇਹ ਅਸੀਂ ਖਾ ਲਾਂਗੇ, ਟੈਨਸ਼ਨ ਕਰ।
ਇਹਨਾਂ ਨੇ ਖਾਣਾ, ਮੈਂ ਕਿਹੜਾ ਖਾਣਾ।
ਹੋਰ ਦੇਖੋ
ਕੱਚਾ ਜਮਾ
ਉਹ ਹੈਲੋ
ਜੁੱਤੀਆਂ ਕਾ ਚਲਾਏਗਾ, ਤੇਰਾ ਮਾਰ ਮਾਰ ਥਾਪੜੇ ਮੂੰਹ ਤੋਂ ਕੱਢ ਦੂੰ ਮੈਂ। ਮੇਰੇ ਹੱਥ ਥੱਲੇ ਬੈਠਾ ਤੂੰ ਗਾੜਾ ਤੇ ਮੈਂ ਤਾਂ ਬੁਲਾਉਂਦਾ ਨਹੀਂ ਬਹਿ ਤੇ ਜਾ ਭੱਜ।
ਬੁਲਾਈ ਨਾ ਬਾਈ, ਇਹ ਤਾਂ ਆਪਦੀ ਚਰਨੋਂ ਲੈ ਕੇ ਆਜੂ।
ਮੈਂ ਬੁਲਾਉਂਦਾ ਨਹੀਂ, ਮੇਰੇ ਮੇਰੇ ਜੁੱਤੀਆਂ ਲਾਉਣ ਨੂੰ ਫਿਰਦਾ, ਮੈਂ ਇੱਥੇ ਵਿਆਹ ਚ ਬੁਲਾਉਂ
ਕਿਹਨੂੰ ਲਿਆਏਗਾ ਬਈ, ਕਿਹਨੂੰ ਲਿਆਏਗਾ? ਚਰਨੋਂ ਨੂੰ।
ਚੱਕੋ ਬਾਲਣ ਵਿਆਹ ਵਾਸਤੇ।
ਇਹਦਾ ਸਾਰੇ ਦੇ ਅੱਗੇ ਵਾਲ ਦੂ।
ਹੋਰ
ਬੰਤ ਬਾਈ ਇਹ ਤਾਂ ਪੂਰਾ ਕਰ ਦੋ।
ਸਾਰੀ ਚੀਜ਼ ਮੈਂ ਦੇਖ ਕੇ ਮੇਰੇ ਹੱਥ ਥੱਲੇ ਹੈ।
ਹੂੰ
ਮੈਂ ਪਿਛਲੇ ਜਨਮ ਚ ਲੰਗੂਰ
ਉਹ ਤਾਂ ਦੇਖ ਹੀ ਰਿਹਾ ਬਾਈ ਜਿਹੜੇ ਹਿਸਾਬ ਨਾਲ ਤੂੰ ਚੜ ਰਿਹਾ।
ਪਤੰਦਰਾ ਹੋਈ ਚਾਦਰੇ ਦਾ ਪੈਰਾਸੂਟ ਬਣਾ ਵਾਲੀ, ਚਾਦਰੇ ਦਾ ਪੈਰਾਸੂਟ ਬਣ ਜੂ, ਥੱਲੇ ਆ ਗਿਆ।
ਹੈਲੋ ਕੱਚੇ ਟਾਣੇ ਹੁੰਦੇ ਨੇ
ਦੇਖੀ ਜਾਊ ਫਿਰ
ਬੰਤ ਬਾਈ, ਕੱਚੇ ਟਾਣੇ ਹੁੰਦੇ ਨੇ ਅਮਰੂਦ ਦੇ।
ਕਾਹਨੂੰ ਹੁੰਦੇ ਨੇ
ਹੋਰ
ਇਹਦਾ ਬਹੁਤ ਪੱਕਾ
ਜਾਮਣ ਦੇ ਹੁੰਦੇ ਨੇ। ਮਰੂਦ ਤਾਂ ਮਜ਼ਬੂਤ ਪਰਾ ਕਰ ਲੈ ਇਹਨੂੰ ਮੇਰੇ ਅਮਰੂਦ ਤਾਂ ਮਜ਼ਬੂਤ ਹੁੰਦਾ।
ਤੇ ਬਈ
ਆ ਕਰ ਲੈ, ਹਾਂ
ਵੀਰੇ ਓਏ, ਅਮਰੂਦ ਬਹੁਤ ਵੱਡੇ ਨੇ, ਬਹੁਤ ਹੀ ਤੰਨ
ਪਰਾ ਕਰ ਲੈ ਭੈਣ ਬਣ ਕੇ।
ਗੌਰ ਤਾਂ ਹੋ ਚੜਦੇ ਬੰਤ।
ਉਹ ਡਿੱਗ ਪਏ, ਡਿੱਗ ਪਏ ਬੰਤ ਬਾਈ।
ਨਾ ਨਾ
ਸ਼ੀਸ਼ਾ ਨਾ ਫੁੱਟ ਜੇ ਵਿੱਚ,
ਪੱਤੇ ਡਿੱਗ ਪਏ ਪੱਤੇ।
ਹਾਂ
ਭਰਿੰਡਾ ਨਾ ਹੋਣ ਕਿਤੇ ਮੈਂ ਡਿੱਗ ਪਾਂ,
ਬੰਤ ਬਾਈ ਆ ਜਾ, ਤੂੰ ਨਾ ਡਿੱਗੀ ਬੰਤ ਬਾਈ, ਆ ਜਾ, ਲੋੜ ਹੈ ਤੇਰੀ
ਭਰਿੰਡਾ ਨਾ ਹੋਣ।
ਹੈਗੀ ਹੈ ਮਗਰਲੇ ਪਾਸੇ।
ਕੂ ਕਿਉਂ ਕੋਲ ਬੋਲੀ ਓਏ
ਕੋਲਾ ਬੋਲਿਆ, ਕੋਲੀ ਦਾ ਨਹੀਂ ਬੋਲੀ,
ਕੋਇਲਾ
ਕੋਲਾ ਬੋਲਿਆ।
ਕੋਇਲਾ
ਹਾਂ ਹੁਣ ਹੁਣ ਉਤਰ
ਉਹ ਥੱਲੇ ਧਾਰੋ ਯਾਰ
ਡਰ ਗਿਆ ਬੰਤ ਬਸ।
ਬਸ,
ਬੰਤ ਸਿੱਧਾ ਗੱਡੀ ਤੇ ਲੈਂਡ ਕਰ ਦੇ।
ਵੀਰੇ ਓਏ, ਪਵੀ ਲਓ ਬਈ ਚੱਕ ਕੇ ਮੈਂ ਤਾਂ ਫੇਰ ਉਤਰੂ।
ਹੁਣ ਤਾਂ ਨਹੀਂ ਉਤਰਿਆ ਜਾਣਾ।
ਇੱਕ ਸੂਟਾ ਲੈ ਲਿਆ ਪੰਗਾ ਪੜਾ ਕੇ, ਅੱਧੇ ਬੱਦਲਾਂ 'ਚ ਬੈਠਾ ਮੈਂ, ਹੱਥ ਲੱਗਦਾ ਬੱਦਲਾਂ ਨੂੰ ਤਾਂ।
ਗਾਣਾ ਕਿਹੜਾ
ਹੂੰ
ਉਹ ਗਾਣਾ ਕਿਹੜਾ?
ਪੁੱਠਾ ਪੰਗਾ ਲੈ ਲਿਆ ਜੱਟੀ।
ਹਾਂ ਬੋਕਦੇ ਸਿੰਘਾਂ ਨੂੰ ਹੱਥ ਪਾ ਕੇ।
ਬੋਕਦੇ ਸਿੰਘਾਂ ਨੂੰ।
ਹੈਲੋ, ਉਧਰ ਨੂੰ ਗੱਡੀ ਨਹੀਂ ਤੋੜਨੀ।
ਬੰਤ ਆਣ ਦੇ ਥੱਲੇ ਨੂੰ ਛਾਲ, ਕੁਛ ਨਹੀਂ ਹੁੰਦਾ।
ਨਹੀਂ ਬੰਤ ਨਾ, ਸੱਟ ਪੇਟ ਲੱਗ ਜੂ।
ਹੱਡੀ ਟੁੱਟੂਗੀ ਕੋਈ।
ਚੱਕ ਕੇ ਲੈ ਜਾਓ।
ਨਾ, ਆਪਾਂ ਕੋ ਨਹੀਂ ਲੈ ਕੇ ਜਾਣਾ।
ਪਹਿਲੀ ਬੰਦਾ ਕੁਛ ਨਹੀਂ ਹੁੰਦਾ ਜੀ, ਹੱਡੀ ਤਾਂ ਤੋੜਾਉਂਦਾ ਹੀ ਰਹਿੰਦਾ ਹੈ।
ਹੈਲੋ, ਇੱਧਰ ਨੂੰ ਚਾਦਰਾ ਜਿਹਾ ਇਕੱਠਾ ਕਰਕੇ
ਮੈਂ ਤਾਂ ਕਚੂਤਾ ਬਚ ਗਿਆ ਤਾਂ।
ਛੱਡ ਤਾਂ ਗਿਆ।
ਓਏ, ਲੱਤਾਂ ਕੰਮੀ ਜਾਂਦੀਆਂ ਨੇ ਵੀਰੇ।
ਸਟੋਰੀ ਪਾਉ ਇਹ।
ਓਏ ਹੈਲੋ, ਕੋਈ ਕਰੋ ਹੈਲਪ ਜਾਂ ਪੌੜੀ ਲਿਆਓ ਚੱਕ ਕੇ।
ਹੂੰ।
ਹੈਲੋ, ਜਿਵੇਂ ਚੜਿਆ ਉਵੇਂ ਆ ਜਾ।
ਇੱਥੋਂ ਤੂੰ ਬੰਦਾ ਮੋੜ ਦੇਣਗੇ ਟੁੱਟ ਮੇਰੇ ਤਾਂ
ਬਾਈ, ਉਹ ਵਿਆਹ ਵਾਲੀ ਗੱਡੀ ਆ ਗਈ ਹੈ।
ਪਾਏ ਤਲਛ ਤਾਂ ਪਈ।
ਉਹ ਮਿਰਜ਼ਾਪੁਰ ਵਾਲੇ ਆ ਗਏ।
ਉਹ ਤੇਰਾ ਬੇੜਾ ਭਾਈ, ਜੇ ਕੀ ਕਰਨਾ ਕੇ ਮੰਗਦਾ ਹੈ ਨੇ ਕਾਇ ਹੈ ਨਹੀਂ ਕਿ ਪ੍ਰਧਾਨ ਤਾਂ ਗਿਆ
ਓ ਵੇਖੋ, ਉਹ ਪਈ ਨੂੰ ਪੈ ਗਏ। ਆ ਗਏ ਬਈ, ਆ ਗਏ, ਆ ਗਏ, ਮਿਰਜ਼ਾਪੁਰ ਵਾਲੇ ਆ ਗਏ।
ਆ ਗਏ।
ਆ ਜਾ
ਕਹੀਂ ਕਾ ਹੈ ਨਹੀਂ,
ਬਾਈ, ਤੂੰ ਤਾਂ ਦੂਰੋਂ ਹੀ ਦੇਖ ਗਿਆ। ਆਜੋ ਆਜੋ ਜੀ, ਆਈ ਸੀ, ਆਹੀ ਅਵੰਤ ਆ। ਦੇਖ ਲਓ ਤੁਹਾਡੇ ਮਿਰਜ਼ਾਪੁਰ ਵਾਲੇ ਕੀ ਹਾਲ ਕਰਦੇ।
ਆਈ ਨਹੀਂ ਤਾਂ ਪਰੇ ਡੰਗ ਸੁੱਤਾ ਤਾਂ ਮਖਿਆ ਲੱਗਿਆ ਹੋਇਆ ਕਿ ਤਾਂ।
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਇਹ ਉਮੀਦ ਨਹੀਂ ਸੀ।
ਉਹ ਵੀਰੇ ਮਾਰਦਾਰ ਕੁਛ ਤਾਰੋ ਮੈਨੂੰ, ਮੈਂ ਤਾਂ ਐਂ ਬੈਠਾ ਤਾਂ ਚੰਡੋਲ ਤੇ।
ਬੰਤ ਦਾ ਵਿਆਹ ਨਹੀਂ ਕਰਦੇ, ਤਾਂ ਕਰਕੇ ਬੰਤ ਅਮਰੂਦ ਤੇ ਚੜ ਗਿਆ।
ਮੇਰਾ ਵਿਆਹ ਨਹੀਂ ਹੁੰਦਾ ਜੀ, ਤਾਂ ਮੈਂ ਅਮਰੂਦ ਤੇ ਚੜ ਕੇ ਬੈਠਾ। ਮੈਂ ਭੁੱਖ ਹੜਤਾਲ ਤੇ ਆ, ਦਸ ਦਿਨ ਹੋ ਗਏ, ਮੈਂ ਰੋਟੀ ਨਹੀਂ ਖਾਧੀ, ਕੱਲੇ ਅਮਰੂਦ ਹੀ ਖਾ ਰਿਹਾ ਉਰੇ।
ਇਹ ਕਿਹੜੀ ਭੁੱਖ ਹੜਤਾਲ ਆ ਬਈ? ਬਾਈ, ਆਹ ਵਾਲੇ ਟਾਹਣੇ ਤੇ ਦੇਖ, ਉਹ ਦੋ ਨੇ ਇਕੱਠੇ। ਹੋ ਇੱਧਰ ਨੂੰ ਹੋਏਗਾ ਤਾਂ ਹੀ ਦੱਸੂ।
ਕਿੱਥੇ ਜੇ ਹੋਇਆ ਜਾਊ ਫੇਰ ਹੀ ਹੈ, ਫੇਰ ਹੀ ਪੁੱਛੂ।
ਦੋ ਨੇ,
ਆ ਤਾਂ ਬੜਾ ਕਸੂਤਾ ਬਚ ਗਿਆ।
ਪੀਲੇ ਪੀਲੇ ਨੇ।
ਪਹਿਲਾਂ ਮੈਂ ਅਮਰੂਦ ਖਵਾ, ਅਮਰੂਦ ਖਵਾ, ਉਦੋਂ ਤਾਂ ਦੇ ਕੇ ਪੰਪ ਤਾਂ ਚੜਾਤਾ ਬੈਠਾ, ਹੁਣ ਕੋਈ ਲਾਉਂਦਾ ਨਹੀਂ ਮੈਨੂੰ ਬੈਠੀ ਆ ਹੈ।
ਬਾਈ, ਤੇਰਾ ਫੋਨ ਆ ਰਿਹਾ, ਫੋਨ ਆ ਰਿਹਾ ਬਾਹਰੋਂ।
ਕਿਹਦਾ ਦਾ ਬਾਹਰੋਂ ਚੱਕੀ।
ਹਾਂ ਨਾ,
ਬੱਚਾ ਫਿਰ ਵੀਰੇ ਤੈਨੂੰ ਵੀਰ ਹੀ ਗਿਆ ਤਾਂ ਬੰਤ ਪੁੱਛਾ ਫਿਰ।
ਤੈਨੂੰ ਕਹਿ ਤਾਂ ਰਿਹਾ ਮਿਰਜ਼ਾਪੁਰ।
ਆਏ ਹਾਏ ਓਏ ਦੇਖ ਓਏ ਜਰਾ ਦਿਲ ਦੇਖ ਤੂੰ।
ਹਾਏ
ਹੋਰ ਫਿਰ ਤੈਨੂੰ ਤਾਂ ਥੱਲੇ ਤਾਰਨੀ ਪਊਗਾ।
ਆਏ ਹਾਏ ਹਾਏ ਨੀ ਚੰਦਰੀਏ ਤਾਂ ਦਿਲ ਤੇ ਜੱਟੜਾ ਤਾਂ ਮੇਰਾ ਭਾਈ ਆ ਗਿਆ, ਥੱਲੇ ਆ ਗਿਆ। ਮੈਂ ਤਾਂ ਕਾਹਨੂੰ ਪੁੱਛਣਾ, ਭਾਈ ਆ ਗਿਆ ਤੇਰੇ ਕੋਲ।
ਮੇਰਾ ਸਾਲਾ ਨਟੰਕੀ
ਹਾਏ, ਏ ਏ
ਤੇ ਬਣਵਾਊ ਚਾਦਰੇ ਦਾ ਪੈਰਾਸ਼ੂਟ ਦਾ
ਪੈਰਾਸ਼ੂਟ, ਪੱਕੀ ਗੱਲ ਹੈ, ਪਾਇਆ ਵੀ ਚਿੱਟਾ ਹੈ।
ਲਾਲ ਰੰਗ ਹੀ ਚਮਕੂ। ਉੱਪਰ ਬਲੱਡ ਬਲੱਡ ਤਾਂ ਨਿਕਲੂ ਜਦੋਂ ਸੱਟ ਵੱਜੂ।
ਆ ਗਿਆ, ਆ ਗਿਆ, ਹੁਣ ਤਾਂ ਟੈਨਸ਼ਨ, ਹੁਣ ਤਾਂ ਆ ਗਿਆ ਬੰਤ,
ਹੁਣ ਤਾਂ ਦਿਲ ਛੱਲਾ
ਆ ਗਿਆ, ਆ ਗਿਆ, ਆ ਗਿਆ, ਆ ਗਿਆ
ਆ ਗਿਆ, ਆ ਗਿਆ ਬੰਤ।
ਆ।
ਬਾਈ, ਆ ਗਿਆ।
ਮੈਂ ਤਾਂ ਦੇਖਦਾ ਤੀ ਮਾਂ ਕੌਣ ਖੜਦਾ ਨਾਲ ਮਾੜੇ ਟਾਈਮ ਖੜ ਕੇ।
ਮੈਂ ਤਾਂ ਖੜ ਗਈ ਨਾ, ਮੈਂ ਖੜ ਗਈ ਬਸ।
ਮੰਗ ਲੈ ਤੇ ਕੀ ਮੰਗਦੀਆਂ ਮੰਗ ਲੈ।
ਕਰੀ ਆ ਗਏ ਸੀ ਤਾਂ ਆ ਗਏ ਸੀ ਨਾ ਘਰੀ।
ਚੱਲ ਬਾਈ,
ਓ
ਆ ਤੋੜਤਾ ਵੀਰੇ ਨੇ ਮੰਜਾ ਜਮੀ।
ਉਹ ਤਾਂ ਹਾਏ ਨੀ ਬੜੀ ਪੁੱਛ ਲੜਾ ਸੱਚ।
ਚੱਲ ਆ ਜਾ ਬਾਈ।
ਵੇ ਨਾ ਨੀਚੇ ਉਤਰ।
ਇੱਥੋਂ ਨਹੀਂ ਉਤਰਿਆ ਜਾਂਦਾ।